ਸਤਿ ਸ੍ਰੀ ਅਕਾਲ ਜੀ, ਆਪ ਵੇਖ ਰਹੇ ਹੋ G H news India. ਸੋ ਅੱਜ ਅਸੀਂ ਪਹੁੰਚੇ ਹਾਂ ਹਲਕਾ ਦੀਨਾਨਗਰ ਦੇ ਪਿੰਡ ਸੂੰਦੜ 'ਚ, ਜਿੱਥੇ ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬਾਨ ਮੌਜੂਦ ਨੇ, ਸਰਦਾਰ ਮਨਜੀਤ ਸਿੰਘ ਜੀ। ਸੋ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ, ਜੋ ਇਹਨਾਂ ਦੀ ਅਗਵਾਈ 'ਚ ਪੂਰੇ ਕਰਵਾਏ ਜਾਣੇ ਨੇ। ਸੋ ਹਾਂਜੀ ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਮਨਜੀਤ ਸਿੰਘ, ਪਿੰਡ ਸੂੰਦੜ, ਹਲਕਾ ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।
ਹਾਂ ਜੀ ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ, ਜੋ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਜਾਣੇ?
ਸਰ, ਅਧੂਰੇ ਕੰਮ ਪਿਛਲੀਆਂ ਮ, ਮਤਲਬ ਤੇ ਪਝੱਤਰ ਸਾਲਾਂ ਦੇ ਉੱਤੋਂ ਜਿਹੜੇ ਅਧੂਰੇ ਕੰਮ ਨੇ, ਉਹ ਤੇ ਪੰਚਾਇਤਾਂ ਦੇ ਵਿੱਚ ਇਦਾਂ ਹੀ ਚੱਲੀ ਜਾਂਦੇ ਨੇ, ਲੇਕਿਨ ਆਪਣਾ ਟਾਰਗੇਟ ਇਹ ਆ ਵੀ ਸਭ ਤੋਂ ਵਧੀਆ ਵੀ ਜੋ ਵੀ ਕੰਮ ਪਿੰਡ ਦੇ ਡਿਵੈਲਪਮੈਂਟ ਹੋਣ ਵਾਲੀ ਆ, ਪੁਰਜ਼ੋਰ ਕੋਸ਼ਿਸ਼ ਕਰਾਂਗੇ ਕਰਵਾਉਣ ਦੀ। ਤੇ ਸਾਡੇ ਪਿੰਡ ਦੇ ਵਿੱਚ ਸਭ ਤੋਂ ਮੇਨ ਕੰਮ ਸੀ ਮੜੀਆਂ ਦਾ ਰਸਤਾ। ਮੜੀਆਂ ਦਾ ਰਸਤਾ ਪੰਜਾਹ ਸਾਲ ਤੋਂ ਅਵੈਧ ਮੱਲਿਆ ਹੋਇਆ ਸੀ, ਜੋ ਕਿ ਭਗਵੰਤ ਮਾਨ ਜੀ ਦੀ ਸਰਕਾਰ ਆਉਣ ਦੇ ਉੱਤੇ ਸਾਨੂੰ ਇਹ ਰਸਤਾ ਕਢਵਾ ਕੇ ਦਿੱਤਾ ਔਰ ਹੁਣ ਅਸੀਂ ਉਹਨੂੰ ਪੱਕਾ ਕਰਵਾ ਰਹੇ ਹਾਂ। ਪੱਕਾ ਹੋ ਗਿਆ ਤਕਰੀਬਨ, ਥੋੜਾ ਰਹਿ ਗਿਆ।
ਅ, ਜੀ ਸਰਪੰਚ ਸਾਹਿਬ, ਨੌਜਵਾਨਾਂ ਦਾ ਇਲੈਕਸ਼ਨ 'ਚ ਅਹਿਮ ਰੋਲ ਦਾ ਹੁੰਦਾ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਸਭ ਤੋਂ ਪਹਿਲਾਂ ਤੇ ਮੈਂ ਨੌਜਵਾਨਾਂ ਨੂੰ ਇਹ ਅਪੀਲ ਕਰਦਾ ਕਿ ਨਸ਼ਿਆਂ ਤੋਂ ਬਚੋ ਤੇ ਆਪਣੇ ਕੰਮਾਂ ਕਾਰਾਂ ਵਿੱਚ ਪੜ੍ਹਾਈ ਤੇ ਧਿਆਨ ਦਿਓ ਤੇ ਉਸ ਤੋਂ ਬਾਅਦ ਖੇਡਾਂ ਵਿੱਚ ਆਪਣਾ ਯੋਗਦਾਨ ਪਾਓ, ਕਿਉਂਕਿ ਖੇਡਾਂ ਐਸੀਆਂ ਚੀਜ਼ਾਂ, ਖੇਡ ਆ ਜੋ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਨੂੰ ਬਹੁਤ ਅੱਗੇ ਲੈ ਕੇ ਜਾ ਸਕਦੀ।
ਜੀ ਅ, ਜੀ ਸਰਪੰਚ ਸਾਹਿਬ, ਰਾਸ਼ਨ ਕਾਰਡ ਦੀ ਸਮੱਸਿਆ ਵੀ ਪਿੰਡਾਂ 'ਚ ਕਾਫੀ ਹੁੰਦੀ ਆ। ਸੋ ਜਿਹੜੇ ਯੋਗ ਹੁੰਦੇ ਨੇ, ਉਹਨਾਂ ਨੂੰ ਰਾਸ਼ਨ ਨਹੀਂ ਮਿਲਦਾ, ਨਜਾਇਜ਼ ਰਾਸ਼ਨ ਕਾਰਡ ਬਣੇ ਹੁੰਦੇ ਨੇ। ਕੀ ਤੁਹਾਨੂੰ ਲੱਗਦਾ ਪਰ ਤੁਹਾਡੇ ਪਿੰਡ ਵਿੱਚ ਵੀ ਕੋਈ ਸਮੱਸਿਆ?
ਦੇਖੋ ਜੀ, ਰਾਸ਼ਨ ਕਾਰਡ ਦੀ ਬਹੁਤ ਵੱਡੀ ਸਮੱਸਿਆ। ਰਾਸ਼ਨ ਕਾਰਡ ਦੀ ਸਮੱਸਿਆ ਇੱਦਾਂ ਵੀ ਜਿੰਨੇ ਗਰੀਬ ਲੋਕ ਨੇ ਜਿਨ੍ਹਾਂ ਨੂੰ ਨਹੀਂ ਰਾਸ਼ਨ ਮਿਲਦਾ, ਔਰ ਚੰਗੇ ਚੰਗੇ ਲੋਕ ਜਿਹੜੇ ਪੱਚੀ ਪੱਚੀ ਕਿੱਲਿਆਂ ਦੇ ਮਾਲਕ ਨੇ, ਉਹ ਰਾਸ਼ਨ ਲੈ ਰਹੇ ਨੇ ਤੇ ਗਰੀਬ ਲੋਕ ਇਸ ਤੋਂ ਵਾਂਝੇ ਨੇ। ਮੈਂ ਜਿੰਨੇ ਗਰੀਬ ਲੋਕਾਂ ਦੇ ਰਾਸ਼ਨ ਕਾਰਡ, ਆਪਣੇ ਆਧਾਰ ਕਾਰਡ ਲੈ ਕੇ ਸਾਰਾ ਫੂਡ ਸਪਲਾਈ ਦਫ਼ਤਰ ਜਾ ਕੇ ਪੁਰਜ਼ੋਰ ਕੋਸ਼ਿਸ਼ ਕੀਤੀ ਆ ਵੀ ਕਿਸੇ ਮਤਲਬ ਇਹਨਾਂ ਦੇ ਰਾਸ਼ਨ ਕਾਰਡ ਬਣਾਵਾਂ, ਪਰ ਅੱਗੋਂ ਸਰਕਾਰ ਦਾ ਇਹ ਟਾਰਗੇਟ ਆ ਕਿ ਇੱਕ ਕਰੋੜ ਚਾਲੀ ਲੱਖ ਲੋਕਾਂ ਦਾ ਜੋ ਪੰਜਾਬ ਦਾ ਟਾਰਗੇਟ ਸੀ, ਉਹ ਪੂਰਾ ਹੋ ਚੁੱਕਾ। ਇਸ ਕਰਕੇ ਸੈਂਟਰ ਸਰਕਾਰ ਜਿਹੜੀ ਆ, ਉਹ ਨਹੀਂ ਸਾਈਟ ਖੋਲ੍ਹਦੀ, ਇਸ ਕਰਕੇ ਉਹ ਲੋਕ ਇਸ ਕੰਮ ਤੋਂ ਵਾਂਝੇ ਨੇ। ਤੇ ਪੁਰਜ਼ੋਰ ਅਪੀਲ ਆ ਕਿ ਇਹਨਾਂ ਲੋਕਾਂ ਦਾ, ਗਰੀਬਾਂ ਦਾ ਰਾਸ਼ਨ ਕਾਰਡ ਬਣਾਏ ਜਾਣ।
ਜੀ ਅ, ਜੀ ਸਰਪੰਚ ਸਾਹਿਬ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਉਹਨਾਂ ਨੂੰ ਕੰਮ ਨਹੀਂ ਮਿਲਦਾ, ਸੋ ਨਜਾਇਜ਼ ਨਾਮ ਪਾਏ ਜਾਂਦੇ ਨੇ। ਸੋ ਕਿਵੇਂ ਅ, ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾਵੇ?
ਦੇਖੋ ਜੀ, ਜਿਹੜਾ ਨ- ਮਨਰੇਗਾ ਦਾ ਕੰਮ ਆ, ਬਿਲਕੁਲ ਉਹ ਜਿਹੜਾ ਗਰੀਬ ਯੋਗ ਆਦਮੀ ਆ, ਉਹਦਾ ਹੀ ਨਾਮ ਪਾਇਆ ਜਾਏਗਾ। ਦੂਸਰਾ ਕਿਸੇ ਅਮੀਰ ਦਾ ਜਾਂ ਪੱਖਪਾਜੀ ਪੱਖਪਾਤ ਨਹੀਂ ਕੀਤਾ ਜਾਏਗਾ।
ਜੀ, ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ ਪਿੰਡ?
ਐਜੂਕੇਸ਼ਨ ਦਾ ਜੀ ਸਾਡੇ ਤੇ ਸਕੂਲ ਨਹੀਂ ਆ ਕੋਈ ਵੀ, ਬਾਕੀ ਨਾਲ ਸਕੂਲ ਆ ਪੁਰਾਣੇ ਸ਼ਾਲੇ ਵਿੱਚ, ਬਹੁਤ ਵਧੀਆ ਸਰਕਾਰ ਦਾ ਉਪਰਾਲਾ ਹੈ ਵੀ ਉਹਨੂੰ ਬਹੁਤ ਡਿਵੈਲਪਮੈਂਟ ਕਰਵਾਈ ਆ ਸਕੂਲ ਦੀ, ਤੇ ਆਪਣੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪਾਓ ਤੇ ਵਧੀਆ ਪੜ੍ਹਾਈ ਆ ਹੁਣ।
ਅ, ਜੀ ਸਰਪੰਚ ਸਾਹਿਬ, ਜਿਵੇਂ ਤੁਸੀਂ ਦੇਖਿਆ ਹੋਵੇਗਾ, ਪਿੰਡਾਂ ਦੇ ਵਿੱਚ ਜਾਈਦਾ ਵਾ ਤੇ ਕਾਫੀ ਅ, ਦਿੱਖ ਜਿਹੜੀ ਵਧੀਆ ਨਜ਼ਰ ਨਜ਼ਰ ਆਉਂਦੀ ਹੈ, ਜਿਵੇਂ ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਨੇ। ਸੋ ਅੰਦਰ ਜਦੋਂ ਐਂਟਰ ਹੁੰਦੇ ਆ ਆਪਾਂ ਤੇ ਉੱਥੇ ਇੱਕ ਪਾਰਕਿੰਗ ਸੋਹਣੀ ਦਿਖਦੀ ਆ, ਉਹ ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਉਹ ਕਹਿਣ ਦਾ ਮਤਲਬ ਵੀ ਨੌਜਵਾਨ ਓਪਨ ਜਿਮ ਹੁੰਦੀ ਆ, ਡਿਸਪੈਂਸਰੀ ਹੁੰਦੀ ਆ, ਕਾਫੀ ਸੁੱਖ ਸਹੂਲਤਾਂ ਨਾਲ ਭਰਿਆ ਹੁੰਦਾ ਤਾਂ ਉਹ ਵਧੀਆ ਦਿੱਖ ਲੱਗਦੀ ਆ। ਇਹ ਕੀ ਤੁਹਾਡੇ ਪਿੰਡ 'ਚ ਵੀ ਇਹੋ ਜਿਹੀ ਸੁੱਖ ਸਹੂਲਤ ਹੈਗੀ ਆ?
ਸਰ, ਸਾਡੇ ਪਿੰਡ ਦੇ ਵਿੱਚ ਤੇ ਇਹੋ ਜਿਹੀ ਕੋਈ ਸੁੱਖ ਸਹੂਲਤ ਨਹੀਂ, ਪਰ ਪੁਰਜ਼ੋਰ ਕੋਸ਼ਿਸ਼ ਕੀਤੀ ਜਾਏਗੀ ਡਿਸਪੈਂਸਰੀ ਵੀ ਲਿਆਉਣ ਦੀ ਤੇ ਖੇਡ ਦਾ ਮੈਦਾਨ ਬਣਾਉਣ ਦੀ ਵੀ। ਤੇ ਬਾਕੀ ਸਭ ਤੋਂ ਮੇਨ ਸਮੱਸਿਆ ਜੀ, ਜਿਹੜੀਆਂ ਸਰਕਾਰੀ ਅਵੈਧ ਲੋਕਾਂ ਨੇ ਸੜਕਾਂ ਵੱਢੀ ਵੱਢ ਕੇ ਮ- ਆਪਣੇ ਜ਼ਮੀਨ 'ਚ ਮਿਲਾਈਆਂ ਹੋਈਆਂ ਨੇ, ਉਹ ਬਰਮਾ ਤੇ ਮਿੱਟੀ ਪਾ ਕੇ ਪੂਰੀ ਸੜਕ ਕਰਕੇ ਉਹਦੇ ਤੇ ਫੁੱਲ ਬੂਟੇ ਲਾ ਕੇ ਸੋਹਣਾ ਵਾਤਾਵਰਨ ਕੀਤਾ ਜਾਏਗਾ।
ਜੀ ਜੀ ਸਰ, ਅ, ਸੈਂਟਰ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਆਉਂਦੀਆਂ ਨੇ, ਸੋ ਪਿੰਡ 'ਚ ਕਿਸੇ ਨਾ ਕਿਤੇ ਈਰਖਾਬਾਜ਼ੀ ਹੁੰਦੀ ਆ, ਧੜੇਬੰਦੀ ਹੁੰਦੀ ਆ, ਉਹਦੇ ਕਰਕੇ ਗਰੀਬ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਕਿਵੇਂ ਅ, ਜਿਹੜਾ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾਵੇ?
ਦੇਖੋ ਜੀ, ਮੈਨੂੰ ਸਾਰੇ ਪਿੰਡ ਨੇ ਸਰਬਸੰਮਤੀ ਨਾਲ ਸਰਪੰਚ ਚੁਣਿਆ, ਇਸ ਕਰਕੇ ਕੋਈ ਪੱਖਪਾਤ ਪੱਖਪਾਤ ਨਹੀਂ ਮੈਂ ਕਰਾਂਗਾ। ਜਿਹੜਾ ਵਿਰੋਧੀ ਆ, ਕੋਈ ਵੀ ਆ, ਜਦੋਂ ਸਰਬਸੰਮਤੀ ਨਾਲ ਮੈਨੂੰ ਚੁਣਿਆ ਗਿਆ ਤੇ ਮੈਂ ਸਾਰੇ ਪਿੰਡ ਦੇ ਲੋਕਾਂ ਦੇ ਕੰਮ ਜਿਹੜੇ ਨੇ ਉਹ ਇਮਾਨਦਾਰੀ ਨਾਲ ਕਰਾਂਗਾ।
ਜੀ ਅ, ਜੀ ਸਰਪੰਚ ਸਾਹਿਬ, ਅ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਜਿਹੜੀ ਉਹ ਵਿੱਢੀ ਹੋਈ ਆ ਪੰਜਾਬ ਦੇ ਖਤਮ ਕਰਨ ਵਾਸਤੇ ਨਸ਼ਾ। ਸੋ ਹਾਈ ਕੋਰਟ ਨੇ ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਸ਼ਲਾਘਾ ਕੀਤੀ ਆ, ਉਹ ਕਿਤੇ ਨਾ ਕਿਤੇ ਟਿੱਪਣੀ ਵੀ ਕੀਤੀ ਆ ਭਾਈ ਨਜਾਇਜ਼ ਨਾ ਹੋਵੇ। ਉਹ ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੇ ਇਸ ਕਦਮ ਨੂੰ?
ਵੇਖੋ ਜੀ, ਭਗਵੰਤ ਮਾਨ ਸਰਕਾਰ ਜੀ ਦਾ ਬਹੁਤ ਵੱਡਾ ਉਪਰਾਲਾ। ਪਹਿਲੀਆਂ ਸਰਕਾਰਾਂ ਵੇਲੇ ਕਿਸੇ ਨੇ ਇਹਦੇ ਉੱਤੇ ਧਿਆਨ ਨਹੀਂ ਦਿੱਤਾ ਤੇ ਇਹ ਪੰਜਾਬ ਵਾਸਤੇ ਬਹੁਤ ਵੱਡਾ ਕੋਹੜ ਬਣ ਗਿਆ, ਤੇ ਇਸ ਕਰਕੇ ਜਿੰਨਾ ਸ- ਸਰਕਾਰ ਉਪਰਾਲਾ ਕਰ ਲਈ ਆ ਕਰ ਰਹੀ ਆ, ਬਹੁਤ ਸ਼ਲਾਘਾਯੋਗ ਆ, ਤੇ ਪੰਚਾਇਤਾਂ ਵੀ ਸਾਰੀਆਂ ਸਾਥ ਦੇ ਰਹੀਆਂ ਨੇ ਤੇ ਅਸੀਂ ਵੀ ਪੂਰਾ ਸਾਥ ਦੇ ਰਹੇ ਹਾਂ ਵੀ ਕੋਈ ਵੀ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਤੇ ਉਹਨੂੰ ਉਹਦੀ ਥਾਣੇ ਇਤਲਾਹ ਦਿੱਤੀ ਜਾਏਗੀ।
ਸਰ, ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਸਰ, ਮੈਸੇਜ ਇਹੋ ਹੀ ਆ ਵੀ ਬਗੈਰ ਕਿਸੇ ਪੱਖਪਾਤ ਤੋਂ, ਬਗੈਰ ਕਿਸੇ ਰੰਜਿਸ਼ ਤੋਂ ਪਿੰਡ ਦਾ ਏਕਾ ਕਰਕੇ ਰਹੋ ਤੇ ਜਿਹੜੇ ਪਿੰਡ ਦੇ ਕੰਮ ਨੇ ਉਹ ਪੰਚਾਇਤ ਦੇ ਵਿੱਚ ਮਿਲ ਬੈਠ ਕੇ ਸਾਰੇ ਯਤਨ ਕਰੀਏ ਕੰਮ ਪਿੰਡ ਦੇ ਕਰਨ ਦੇ।
ਸੋ ਇਹ ਹਨ ਸਾਡੇ ਨਾਲ ਸਰਦਾਰ ਮਨਜੀਤ ਸਿੰਘ ਜੀ, ਸਰਪੰਚ ਪਿੰਡ ਦੇ। ਸੋ ਇਹਨਾਂ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਕਾਫੀ ਵਿਕਾਸ ਕਾਰਜ ਹੋਣ ਵਾਲੇ ਨੇ, ਜਿਵੇਂ ਦੱਸਿਆ ਪਿੰਡ ਦੇ ਵਿੱਚ ਖੇਡ ਦਾ ਮੈਦਾਨ ਨਾ ਹੋਣਾ, ਡਿਸਪੈਂਸਰੀ ਨਾ ਹੋਣਾ, ਸਕੂਲ ਨਾ ਹੋਣਾ, ਉਹ ਅ, ਬੱਚਿਆਂ ਵਾਸਤੇ ਓਪਨ ਜਿੰਮ ਉਹਦਾ ਨਾ ਹੋਇਆ, ਬ- ਬਜ਼ੁਰਗਾਂ ਵਾਸਤੇ ਪਾਰਕਿੰਗ ਦਾ ਨਾ ਹੋਣਾ, ਸੋ ਧਰਮਸ਼ਾਲਾ, ਸੋ ਕਾਫੀ ਪਿੰਡ ਦੇ ਵਿਕਾਸ ਕਾਰਜ ਵੱਡੀ ਜ਼ਿੰਮੇਵਾਰੀ ਆ। ਸੋ ਇਹਨਾਂ ਦੀ ਕੋਸ਼ਿਸ਼ ਹੋਵੇਗੀ ਕਿ ਪੰਜ ਸਾਲ ਟਰਮ ਦੇ ਵਿੱਚ ਇਹ ਕੰਮ ਜਿਹੜੇ ਕਰਵਾ ਸਕਣ। ਸੋ ਅਗਲੀ ਨੈਕਸਟ ਮੁਲਾਕਾਤ ਜਦੋਂ ਹੋਏਗੀ, ਉਹਦੇ ਵਿੱਚ ਫਿਰ ਦੱਸਿਆ ਜਾਏਗਾ ਇਹਨਾਂ ਦੀ ਅਗਵਾਈ 'ਚ ਕਿੰਨੇ ਵਿਕਾਸ ਕਾਰਜ ਜਿਹੜੇ ਪਿੰਡ ਦੇ ਹੋਏ ਨੇ। ਸੋ ਕੈਮਰਾਮੈਨ ਰੋਹਿਤ ਗੁਰਦੀਪ ਸਿੰਘ ਦੀ ਰਿਪੋਰਟ।